ਚਰਨਪਾਲ ਸਿੰਘ।
ਵੀਰ ਜੀ, ਕੀ ਮਾਮਲਾ ਹੈ? ਤੁਹਾਡੇ ਜਿਹੜੀ ਗੈਸ ਏਜੰਸੀ ਹੈਗੀ ਤੁਹਾਡੀ, ਤੁਹਾਡੇ ਜਿਹੜੇ ਡਿਲੀਵਰੀ ਮੈਨ ਤੋਂ ਜਿਹੜੇ ਹੈਗੇ ਨੇ 22,000 ਰੁਪਏ ਜਿਹੜੇ ਹੈਗੇ ਨੇ ਲੈ ਗਏ ਉਹ ਇੱਕ ਪੁਲਿਸ ਮੁਲਾਜ਼ਮ ਬਣ ਕੇ ਸੀਆਈਸੀ।
ਹਾਂਜੀ, ਕੱਲ੍ਹ ਕਰੀਬਨ 12:45 ਵਜੇ ਰਾਮਪੁਰਾ ਪਿੰਡ 'ਚ ਸਾਡਾ ਬੰਦਾ ਡਿਲੀਵਰੀ ਦੇ ਰਿਹਾ ਸੀਗਾ। ਉਹਦੇ ਕੋਲ ਇੱਕ ਛੋਟਾ ਹਾਥੀ ਟਾਟਾ ਏਸ ਹੁੰਦਾ ਅਤੇ ਉੱਥੇ ਉਹਦੇ ਕੋਲ ਇੱਕ ਮੁੰਡਾ ਸਕੂਟਰ 'ਤੇ ਆਇਆ, ਬਲੈਕ ਐਕਟਿਵਾ 'ਤੇ, ਅਤੇ ਉਹਨੂੰ ਕਹਿੰਦਾ ਮੈਂ CIA 'ਚੋਂ ਆਇਆ ਅਤੇ ਸਾਡੇ ਕੋਈ ਸਟਾਫ ਲੇਡੀ ਮੈਂਬਰ ਦਾ ਪਰਸ ਚੋਰੀ ਹੋ ਗਿਆ ਅਤੇ ਅਸੀਂ ਤੇਰੀ ਤਲਾਸ਼ੀ ਲੈਣੀ ਹੈ।
ਹਾਂ।
ਪਹਿਲਾਂ ਤਾਂ ਉਹਦੀ ਮਤਲਬ ਉਹਨੇ ਰੂਡਲੀ ਗੱਲ ਕਰਕੇ ਉਹਨੂੰ ਥੋੜ੍ਹਾ ਦਬਕੇ ਦੁਬਕੇ ਮਾਰ ਕੇ ਉਹਦੀ ਗੱਡੀ ਦੀ ਤਲਾਸ਼ੀ ਲਈ ਅਤੇ ਉਦੋਂ ਬਾਅਦ ਕਹਿੰਦਾ ਸਾਨੂੰ ਆਹ ਤੇਰਾ ਤੇਰੇ ਕੋਲ ਬੈਗ ਹੈ, ਸਾਨੂੰ ਬੈਗ ਚੈੱਕ ਕਰਾ।
ਹੂੰ।
ਕਹਿੰਦਾ ਜੀ ਬੈਗ 'ਚ ਤਾਂ ਮੇਰੇ ਕੋਲ ਪੈਸੇ ਨੇ ਮੇਰੇ, ਜਿਹੜੇ ਮੈਂ ਸਿਲੰਡਰ ਵੇਚ ਕੇ ਆਇਆ ਹੁਣ ਤੱਕ। ਨਹੀਂ, ਕਹਿੰਦਾ ਸਾਨੂੰ ਚੈੱਕ ਕਰਾ। ਉਦੋਂ ਬਾਅਦ ਜਦ ਇਹਨੇ ਕਿਹਾ ਵੀ ਨਹੀਂ ਮੈਂ ਪੈਸੇ ਤਾਂ ਦਿੰਦਾ ਨਹੀਂ, ਉਦੋਂ ਬਾਅਦ ਕਹਿੰਦਾ ਮੈਨੂੰ ਸਿਲੰਡਰ ਚੈੱਕ ਕਰਾ। ਉਹਦਾ ਵਜਨ ਚੈੱਕ ਕਰਨ ਲੱਗ ਗਿਆ, ਉਹ ਤੋਂ 10 ਸਿਲੰਡਰਾਂ ਦਾ ਵਜਨ ਚੈੱਕ ਕੀਤਾ ਉਹਨੇ।
ਹੂੰ।
ਮਤਲਬ ਉਹਨੇ ਬੇਸਿਕਲੀ ਉਹ ਡਾਇਵਰਟ ਕਰਤੀ ਆਪਣੀ ਓਬਜੈਕਟਿਵ ਸੀ ਜਿਹੜਾ ਉਹ, ਮਤਲਬ ਲੈਣ ਪਰਸ ਆਇਆ ਸੀ, ਤੋਲਣ ਲੱਗਿਆ ਸਿਲੰਡਰ। ਪਰ ਉਹ ਬੰਦਾ ਸਾਡਾ ਭੋਲਾ ਸੀਗਾ ਥੋੜ੍ਹਾ ਜਿਹਾ, ਉਹਨੇ ਪਹਿਲਾਂ ਜੱਜ ਕੀਤਾ ਹੋਣਾ ਵੀ ਬੰਦਾ ਭੋਲਾ ਹੈ, ਸੌਫਟ ਟਾਰਗੇਟ ਹੈ, ਅਤੇ ਉਹਨੇ ਉਹ ਦੇਖਦੇ ਹੋਏ ਉਹਨੂੰ ਦਬਕਾ ਦੁਬਕਾ ਮਾਰ ਕੇ ਵੀ ਸਾਡੀ ਟੀਮ ਲੱਗੀ ਹੋਈ ਹੈ, ਤੁਹਾਡੀਆਂ ਤਿੰਨ ਗੱਡੀਆਂ ਤੁਹਾਡੀਆਂ ਹੋਰ ਵੀ ਚੈੱਕ ਹੋ ਚੁੱਕੀਆਂ ਨੇ, ਸਾਨੂੰ ਤੁਹਾਡੇ 'ਤੇ ਹੀ ਸ਼ੱਕ ਹੈ ਅਤੇ ਤੂੰ ਆਪਣਾ ਪਰਸ ਚੈੱਕ ਕਰਾ, ਅਸੀਂ ਨੋਟ ਚੈੱਕ ਕਰਨੇ ਨੇ।
ਜੀ। ਹੂੰ।
ਨੋਟ ਚੈੱਕ ਕਰਨ ਦੇ ਬਹਾਨੇ ਉਹਨੇ ਨੋਟ ਫੜੇ ਅਤੇ ਉਹ ਕਹਿੰਦਾ ਵੀ ਸਾਡੀ ਟੀਮ ਖੜ੍ਹੀ ਹੈ ਪੁਲ ਦੇ ਨੀਚੇ ਫੱਗੂ ਵਾਲਾ ਕੈਂਚੀਆਂ 'ਚ, ਉੱਥੇ ਆ ਜਾ ਅਤੇ ਉੱਥੇ ਬਾਕੀ ਗੱਲ ਉੱਥੇ ਹੋਊਗੀ।
ਜੀ।
ਅਤੇ ਉਸ ਤਰੀਕੇ ਨਾਲ ਉਹ ਪੈਸੇ ਲੈ ਕੇ ਉੱਥੋਂ ਚਲਾ ਗਿਆ ਅਤੇ ਜਦ ਇਹ ਫੱਗੂ ਵਾਲਾ ਕੈਂਚੀਆਂ 'ਚ ਗਿਆ ਮੁੰਡਾ, ਉਸ ਟਾਈਮ 'ਤੇ ਉੱਥੇ ਕੋਈ ਨਹੀਂ ਸੀ।
ਹੂੰ। ਮੌਕੇ ਤੇ ਜਿਹੜਾ ਡਿਲੀਵਰੀ ਮੈਨ ਹੈ ਉਹਨੇ ਤੁਹਾਨੂੰ ਫੋਨ ਨਹੀਂ ਕੀਤਾ?
ਉਹਨੇ ਉਹਨੂੰ ਮੌਕਾ ਹੀ ਨਹੀਂ ਦਿੱਤਾ। ਇੰਨਾ ਕੁ ਉਹਦੇ 'ਤੇ ਪ੍ਰੈਸ਼ਰ ਬਣਾ ਲਿਆ, ਇੰਨਾ ਕੁ ਉਹਨੂੰ ਮਤਲਬ ਡਰਾ ਲਿਆ ਵੀ ਤੂੰ ਮੇਰੇ ਨਾਲ ਹੁਣੀ ਚੱਲ।
ਹੂੰ।
ਉਹ ਕਹਿੰਦਾ ਉਹਨੂੰ ਸਮਝ ਨਾ ਲੱਗੇ ਵੀ ਮੈਂ ਹੁਣ ਸਿਲੰਡਰ ਛੱਡ ਕੇ ਜਾਵਾਂ ਕਿੱਥੇ, ਪੈਸੇ ਲੈ ਕੇ ਕਿੱਧਰ ਨੂੰ ਜਾਵਾਂ ਕੀ ਨਹੀਂ। ਉਹਨੇ ਉਹਨੂੰ ਟਾਈਮ ਹੀ ਨਹੀਂ ਦਿੱਤਾ। ਬੇਸਿਕਲੀ ਇਹ ਸੇਮ ਜਿਹੜੀ ਥਿਊਰੀ ਹੈਗੀ ਹੈ, ਇਹ ਉਹਨਾਂ ਨੇ ਪਹਿਲਾਂ ਚੰਨੋ ਨਾਭੇ ਦੀ ਕਿਸੇ ਗੈਸ ਏਜੰਸੀ ਦੇ ਮੁਲਾਜ਼ਮ ਨਾਲ ਕੀਤੀ ਹੈ ਅਤੇ ਮੈਨੂੰ ਪਤਾ ਲੱਗਿਆ ਅੱਜ ਮੇਰੀ ਸਵੇਰੇ ਗੱਲ ਹੋਈ ਨਾਭੇ ਵਾਲਿਆਂ ਨਾਲ, ਉਹ ਕਹਿੰਦੇ ਪਟਿਆਲੇ ਵੀ ਇਹੀ ਕੰਮ ਹੋਇਆ ਅਤੇ ਉਹ ਆਹੀ ਸਟੋਰੀ ਸੁਣਾਉਂਦਾ ਉਹ ਬਿਲਕੁਲ ਸੇਮ ਵੀ ਪਰਸ ਸਾਡੀ ਕੋਈ ਸੀਨੀਅਰ ਅਫਸਰ।
ਜੀ। ਜੀ। ਇਹ ਕਿਉਂ ਲੱਗ ਰਿਹਾ ਵੀ ਗੈਸ ਏਜੰਸੀ ਦੇ ਜਿਹੜੇ ਡਿਲੀਵਰੀ ਮੈਨ ਨੇ ਉਹਨਾਂ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ? ਇਦਾਂ ਦੇ ਗਰੋਹ ਜਿਹੜਾ ਚਲਾਇਆ ਜਾ ਰਿਹਾ।
ਨਹੀਂ ਦੇਖੋ, ਇਹ ਤਾਂ ਸਿਰਫ ਗੱਲ ਅੱਗੇ ਤੁਹਾਡੇ ਆ ਜਾਂਦੀ ਹੈ ਇਹ, ਬਾਕੀ ਭੋਲੇ ਲੋਕਾਂ ਨੂੰ ਤਾਂ ਹਰ ਥਾਂ ਦੇ ਉੱਤੇ ਇਸੇ ਤਰੀਕੇ ਨਾਲ ਲੋਕ ਇਹੋ ਜਿਹੇ ਜਿਹੜੇ ਅਨਸਰ ਨੇ ਉਹ ਲੱਭਦੇ ਰਹਿੰਦੇ ਨੇ, ਕੋਈ ਸੌਫਟ ਟਾਰਗੇਟ ਮਿਲੇ ਤੇ ਉਹਨੂੰ ਇਹੋ ਜਿਹੀ ਠੱਗੀ ਮਾਰਨ।
ਜੀ।
ਅਤੇ
ਜੀ ਭਾਜੀ, ਇਸ ਸੰਬੰਧੀ ਕੋਈ ਪੁਲਿਸ ਨੂੰ ਜਾਂ ਪ੍ਰਸ਼ਾਸਨਿਕ ਅਧਿਕਾਰੀ ਨੂੰ ਕੋਈ ਇਤਲਾਹ ਦਿੱਤੀ ਹੋਵੇ?
ਪੁਲਿਸ ਨੂੰ ਉਹ ਮੁੰਡੇ ਵੱਲੋਂ ਕੰਪਲੇਂਟ, ਰਿਟਨ ਕੰਪਲੇਂਟ ਦੇ ਦਿੱਤੀ ਗਈ ਹੈ, ਕੱਲ੍ਹ ਹੀ ਦੇ ਦਿੱਤੀ ਸੀ, ਅਤੇ ਹੁਣ ਪੁਲਿਸ ਦੇ ਉੱਪਰ ਹੈ ਵੀ ਉਹ ਕੀ ਇਹਦੇ 'ਤੇ ਐਕਸ਼ਨ ਲੈਂਦੀ ਹੈ।
ਜੀ, ਇਸ ਸੰਬੰਧੀ ਕੋਈ CCTV ਵਗੈਰਾ?
CCTV ਦੀ ਵੀ ਫੋਟੋ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ ਅਤੇ ਅੱਜ ਉੱਥੇ ਪੁਲਿਸ ਸਟੇਸ਼ਨ ਵੀ ਅਸੀਂ ਦੇ ਦਿਆਂਗੇ ਉਹਨਾਂ ਨੂੰ ਵੀ ਜੇ ਉਸ ਦਾ ਕੁਛ ਪਤਾ ਲੱਗ ਸਕਦਾ
ਜੀ।
ਜੀ।
ਤਾਂ ਇਹੋ ਜਿਹੇ ਬੰਦੇ ਜੇ ਸਮਾਜ 'ਚ ਤੁਰੇ ਫਿਰਦੇ ਨੇ ਤਾਂ ਸਾਰਿਆਂ ਵਾਸਤੇ ਹੀ ਖਤਰਨਾਕ ਨੇ।
ਕਾਰਵਾਈ ਦੀ ਮੰਗ ਕਰਦੇ ਹੋ ਵੀ ਜਲਦ ਤੋਂ ਜਲਦ ਹੋਣੀ ਚਾਹੀਦੀ।
ਬਿਲਕੁਲ ਜੀ, ਬਿਲਕੁਲ ਕਾਰਵਾਈ ਦੀ ਮੰਗ ਕਰਦੇ ਹਾਂ ਸਾਰਿਆਂ ਵਾਸਤੇ। ਇਹੋ ਜਿਹੇ ਅਨਸਰ ਜੇ ਸਮਾਜ 'ਚ ਖੁੱਲ੍ਹੇਆਮ ਘੁੰਮ ਰਹੇ ਨੇ ਤੇ ਕੱਲ੍ਹ ਨੂੰ ਅੱਜ ਸਾਡੇ ਨਾਲ ਹੈ, ਕੱਲ੍ਹ ਨੂੰ ਕੋਈ ਹੋਰ ਹੋਊਗਾ, ਤੇ ਤਾਂ ਪੁਲਿਸ ਨੂੰ ਚਾਹੀਦਾ ਵੀ ਇਹੋ ਜਿਹਿਆਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਅੰਦਰ ਕੀਤੇ ਜਾਣ।
ਕੱਲ੍ਹ ਇੱਕ ਸਾਡੇ ਕੋਲ ਸ਼ਿਕਾਇਤ ਆਈ ਸੀਗੀ ਵੀ ਪਿੰਡ ਰਾਮਪੁਰੇ 'ਚ ਕਿਸੇ ਟੈਂਪੂ 'ਤੇ ਗੈਸ ਸਿਲੰਡਰ ਡਿਲੀਵਰੀ ਕਰਦਾ ਬੰਦਾ, ਵੀ ਉਹਦੇ ਕੋਲੋਂ 22,000 ਰੁਪਈਆ ਕਹਿੰਦਾ ਵੀ ਮੇਰੇ ਕੋਲ CIA ਦੇ ਮੁਲਾਜ਼ਮ ਦੇ ਨਾਂ 'ਤੇ ਕੋਈ ਬੰਦਾ ਲੈ ਗਿਆ, ਜਦੋਂ ਕਿ ਜਿਹੜੀ ਉਹ ਜਗ੍ਹਾ ਪਿੰਡ ਦੇ ਬਿਲਕੁਲ ਨਜ਼ਦੀਕ ਹੈ, ਕੋਈ ਉੱਥੇ ਡਰ ਵਾਲਾ ਜਾਂ ਕਿਸੇ ਕਿਸਮ ਦਾ ਕੋਈ ਮਾਹੌਲ ਜਾਂ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈ। ਉਹ ਦਰਖਾਸਤ ਦੀ ਅਸੀਂ ਬਰੀਕੀ ਨਾਲ ਪੜਤਾਲ ਕਰ ਰਹੇ ਹਾਂ। ਪੜਤਾਲ ਉਪਰੰਤ ਜੈਸੀ ਵੀ ਸੂਰਤ ਹੋਈ, ਉਹਦੇ ਮੁਤਾਬਕ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਅਤੇ ਤੁਹਾਡੇ ਮਾਧਿਅਮ ਰਾਹੀਂ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜੇਕਰ ਤੁਹਾਨੂੰ ਕੋਈ ਵੀ ਇਹੋ ਜਿਹਾ ਸ਼ਖਸ ਮਿਲਦਾ ਜਿਹੜਾ ਆਪਣੇ ਆਪ ਨੂੰ CIA ਦਾ ਜਾਂ ਕਿਸੇ ਹੋਰ ਅਦਾਰੇ ਦਾ ਜਾਂ ਪੁਲਿਸ ਮੁਲਾਜ਼ਮ ਦੱਸਦਾ ਜਾਂ ਕਿਸੇ ਹੋਰ ਮਹਿਕਮੇ ਦਾ ਮੁਲਾਜ਼ਮ ਦੱਸਦਾ, ਅਤੇ ਇੱਦਾਂ ਉਹਨੂੰ ਮਤਲਬ ਜਿਹੜਾ ਹੈਗੇ ਆਪਣੇ ਆਪ ਪੈਸੇ ਨਾ ਦਿਓ। ਤੁਸੀਂ ਉਹਦੀ ਸ਼ਿਕਾਇਤ ਜਿਹੜੀ ਹੈਗੀ ਤੁਰੰਤ ਥਾਣੇ 'ਚ ਕਰੋ ਜਾਂ ਉਹਦੇ ਖਿਲਾਫ ਜਿਹੜਾ ਹੈਗਾ ਰੌਲਾ ਵਗੈਰਾ ਪਾਓ, ਠੀਕ ਹੈ, ਕਿਉਂਕਿ ਜੇ ਉਹ ਮਤਲਬ ਥੋੜ੍ਹਾ ਜਿਹਾ ਵੀ ਕੱਲ੍ਹ ਅਵੇਅਰਨੈਸ ਕਰੇ ਅਤੇ ਬਿਲਕੁਲ ਪਿੰਡ ਨਾਲ ਹੈ, ਲੋਕ ਜਿਹੜੇ ਹੈਗੇ ਆ ਉਹ ਰਸਤਾ ਆਮ ਚੱਲਦਾ ਅਤੇ ਇਹੋ ਜਿਹੀ ਕੋਈ ਘਟਨਾ ਨਹੀਂ ਹੋ ਸਕਦੀ ਸੀ। ਮੈਂ ਫੇਰ ਦੁਬਾਰਾ ਇਹੀ ਲੋਕਾਂ ਨੂੰ ਅਪੀਲ ਕਰਦਾ ਵੀ ਜੇਕਰ ਇਹੋ ਜਿਹੀ ਕੋਈ ਗੱਲ ਹੁੰਦੀ, ਉਹਦੀ ਤੁਰੰਤ ਜਿਹੜੀ ਸ਼ਿਕਾਇਤ ਹੈ ਥਾਣੇ 'ਚ ਕਰੋ ਦਿਓ ਅਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇ।